ਦੋਸਤੋ, ਜਾਨਵਰ ਪ੍ਰੇਮੀ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਅੱਜ ਜਿਸ ਭਰਾ ਦੇ ਕੋਲੇ ਤੁਹਾਨੂੰ ਲੈ ਕੇ ਆਇਆ ਨਾ, ਇੱਥੇ ਤੁਹਾਨੂੰ ਭਾਂਤ ਭਾਂਤ ਦੇ ਜਾਨਵਰ ਮਿਲ ਜਾਣਗੇ। ਬਰੀਡ ਭਰਾ ਦੇ ਕੋਲੇ ਮੁਰਗੇ ਹੀ ਨੇ, ਪਰ ਮੁਰਗੇ ਭਰਾ ਦੇ ਕੋਲੇ ਇੰਨੇ ਕੁ ਭਾਂਤੇ ਨੇ ਕਿ ਪੰਜਾਬ ਦੇ ਵਿੱਚ ਛੱਡੋ, ਤੁਸੀਂ ਕਿਤੇ ਵੀ ਨਹੀਂ ਦੇਖੇ ਹੋਣੇ ਛੇਤੀ ਛੇਤੀ, ਤੁਸੀਂ ਵੀਡੀਓਜ਼ ਦੇ ਵਿੱਚ ਹੀ ਦੇਖੇ ਹੋਣਗੇ। ਤੇ ਕੁਛ ਕੁ ਬਰੀਡਾਂ ਤਾਂ ਐਦਾਂ ਦੀਆਂ ਪਈਆਂ ਨੇ ਜਿਹੜੀਆਂ ਵੀਡੀਓ ਦੇ ਵਿੱਚ ਵੀ ਨਹੀਂ ਆਈਆਂ ਅੱਜ ਤੱਕ। ਪਿੰਡ ਕਿੰਗਰਾ ਜੀ, ਜ਼ਿਲ੍ਹਾ ਹੈਗਾ ਸ੍ਰੀ ਮੁਕਤਸਰ ਸਾਹਿਬ, ਤੇ ਭਰਾ ਦੇ ਕੋਲੇ ਪਹੁੰਚਿਆਂਗੇ। ਭਰਾ ਜੀ, ਬਹੁਤ ਬਹੁਤ ਸਵਾਗਤ ਕਰਦੇ ਜੀ ਤੁਹਾਡਾ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਤੇ।
ਤੇ ਸਭ ਤੋਂ ਪਹਿਲਾਂ ਤਾਂ ਇਹੀ ਗੱਲ ਪੁੱਛਦੇ ਵੀ shonk ਕਿਵੇਂ ਪਿਆ ਮੁਰਗਿਆਂ ਦਾ, ਕਿਉਂਕਿ ਲਗਭਗ ਸਾਰੇ ਹੀ ਪੰਜਾਬ ਦੇ ਵਿੱਚ ਮੁਰਗੇ ਰੱਖਦੇ ਆ ਲੋਕ, ਤੇ ਪਰ ਤੁਸੀਂ ਇਹ ਫੈਂਸੀ ਜਾਨਵਰਾਂ ਦਾ ਕਿਵੇਂ ਮਤਲਬ shonk ਪਾ ਲਿਆ?
ਹਾਂਜੀ, ਵੈਸੇ ਤਾਂ ਜੀ shonk ਤਾਂ ਆਪਣੇ ਪਿੰਡਾਂ ਵਾਲਿਆਂ ਨੂੰ ਵੈਸੇ ਖਾਸ ਕਰ ਜਾਨਵਰਾਂ ਨਾਲ ਹੁੰਦਾ ਹੀ ਜ਼ਿਆਦਾਤਰ, ਜਿਹੜੇ ਆਪਣੇ ਪਿੰਡ 'ਚ ਰਹਿੰਦੇ ਆ।
ਹੂੰ ਜੀ।
ਅਸੀਂ ਛੋਟੇ ਹੁੰਦਿਆਂ ਤੋਂ ਮੇਰੇ ਨਾਲ ਫਾਦਰ ਸਾਹਿਬ ਨੇ ਰੱਖੇ ਸੀਗੇ ਦੇਸੀ ਮੁਰਗੇ, ਆਪਣੇ ਆਮ ਘਰਾਂ 'ਚ ਆਂਡਿਆਂ ਖਾਣ ਵਾਸਤੇ ਪਤਾ ਦੇਸੀ ਜਾਂ ਸੀਲ ਹੁੰਦੇ ਜ਼ਿਆਦਾਤਰ ਉਹ ਰੱਖਦੇ ਸੀਗੇ।
ਹਾਂਜੀ ਜੀ।
ਉਹ ਸਾਡੇ ਬਚਪਨ ਤੋਂ ਅਸੀਂ ਮਤਲਬ ਵੀ ਸਾਡੇ ਘਰ 'ਚ ਹੁੰਦੇ ਸੀ। ਉਦੋਂ ਜਿਵੇਂ ਵੱਡੇ ਹੁੰਦੇ ਗਏ, ਬਸ ਸਾਨੂੰ ਇਹ ਜਾਨਵਰਾਂ ਵਾਲੇ ਪਾਸੇ ਵੱਧ shonk ਦਾ ਪੈਂਦਾ ਗਿਆ।
ਹੂੰ
ਉਸ ਤੋਂ ਬਾਅਦ ਜਿਵੇਂ ਫੈਂਸੀ ਬਰੀਡ ਅਸੀਂ ਵੇਖੀ, ਮੁਰਗੇ ਫੈਂਸੀ ਬਰੀਡ ਹੈਗੀ ਆ, ਫਿਰ ਇਹਨਾਂ ਕੰਨੀ ਵੇਖੇ shonk ਇਹ ਅਸੀਂ ਫਿਰ ਕੇਰਲਾ 'ਚ ਜ਼ਿਆਦਾ ਇਹਦੇ ਫਾਰਮ ਹੈਗੇ ਉੱਧਰਲੀ ਸਾਈਡ, ਉੱਥੋਂ ਮੰਗਵਾ ਲਈਦੇ ਆ ਤੇ ਉੱਥੋਂ ਸਾਨੂੰ shonk ਥੋੜ੍ਹਾ ਜਿਹਾ ਵੱਧਦਾ ਵੱਧਦਾ ਬਸ ਵਧੀ ਗਈ।
ਹੂੰ ਜੀ। ਹੁਣ ਜਿਵੇਂ ਮੁਰਗੀਆਂ ਤੁਹਾਡੇ ਕੋਲ ਕਈ ਭਾਂਤੀਆਂ ਨੇ, ਹੁਣ ਆਹ ਵੱਡੀਆਂ ਪੂਛਾਂ ਵਾਲੀਆਂ ਹਨਾ, ਜੱਤ ਜੀ ਆਈ ਪਈ ਆ, ਬਹੁਤ ਤਰ੍ਹਾਂ ਦੇ ਜਾਨਵਰ ਨੇ।
ਹਾਂਜੀ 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 ਹਾਂਜੀ।
ਸਭ ਤੋਂ ਪਹਿਲਾਂ ਕਿਹੜੇ ਲਿਆਂਦੇ ਸੀ ਇਹਨਾਂ ਚੋਂ?
ਸਭ ਤੋਂ ਪਹਿਲਾਂ ਹੀ ਕੋਚਿਨ ਬੈਂਟਮ ਲਿਆਂਦੇ ਸੀਗੇ।
ਓਕੇ।
ਹਾਂਜੀ, ਉਹ ਸਭ ਤੋਂ ਪਹਿਲਾਂ ਉਹ ਲਏ, ਫਿਰ ਸਿਲਵਰ ਸਪਰਾਈਟ ਲਿਆਂਦੇ ਸੀ।
ਹਾਂਜੀ।
ਉਸ ਤੋਂ ਬਾਅਦ ਜਿਵੇਂ ਜਿਵੇਂ ਬਸ ਜਿਵੇਂ ਵੀ ਕੁਆਲਿਟੀ ਸਾਨੂੰ ਚੰਗੀ ਲੱਗਦੀ ਸੀਗੀ, ਕਿਤੋਂ ਮਿਲ ਜਾਂਦੀ ਸੀ, ਉਹ ਮੰਗਵਾ ਲੈਂਦੇ ਸੀਗੇ।
ਹੂੰ ਉਹੀ ਮੰਗਵਾ ਲੈਂਦੇ ਸੀ।
ਹਾਂਜੀ ਹਾਂਜੀ
ਤੇ ਜਿਵੇਂ ਹੁਣ shonk ਤਾਂ ਹੋਰ ਵੀ ਬੜੇ ਤਰ੍ਹਾਂ ਦੇ ਰੱਖਦੇ ਹਨ, ਜਿਵੇਂ ਵਧੀਆ ਘਰ-ਬਾਰ ਤੁਹਾਡਾ ਵਧੀਆ ਬਣਿਆ ਹੋਇਆ, ਤੁਸੀਂ ਘੋੜੀਆਂ ਵੀ ਰੱਖ ਸਕਦੇ ਹੋ, ਤੁਸੀਂ ਕਬੂਤਰ ਵੀ ਰੱਖ ਸਕਦੇ ਹੋ।
ਹਾਂਜੀ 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 ਹਾਂਜੀ।
ਇਹ ਮੁਰਗੀਆਂ ਦਾ ਖਾਸ ਮੁਰਗੀਆਂ ਦੀ ਕਿਵੇਂ ਮਦਦ ਲੈ ਜਾਂਦੀ ਹੈ ਇਹ?
ਇਹ ਮੁਰਗੀਆਂ ਤਾਂ ਜੀ ਬਚਪਨ ਤੋਂ ਅਸੀਂ ਦੇਸੀ ਸੀਲ ਹੀ ਵੇਖਦੇ ਹੁੰਦੇ ਸੀ, ਅਸੀਲ ਮੁਰਗੇ ਸੀ ਜਿਵੇਂ ਦੇਸੀ ਸੀ, ਉਹ shonk ਹੀ ਉਸ ਤਰ੍ਹਾਂ ਦਾ ਮਤਲਬ ਵੀ ਮੁਰਗਿਆਂ 'ਚ ਹੀ ਰਹਿ ਗਿਆ ਵੀ ਉਹ ਤੋਂ ਬਾਅਦ ਦੇਸੀਆਂ ਤੋਂ ਬਸ ਫੈਂਸੀ ਕੰਨੀ ਸਾਡਾ shonk ਮੇਰਾ ਇੱਧਰ ਵੱਧ ਗਿਆ।
ਹੂੰ ਹੂੰ ਜੀ।
ਇਸ ਕਰਕੇ ਫਿਰ ਮੁਰਗਿਆਂ 'ਤੇ ਜ਼ਿਆਦਾ ਅਸੀਂ ਧਿਆਨ ਰੱਖਿਆ shonk ਨਾਲ।
ਹੂੰ ਤੇ ਉਹ ਜਿਵੇਂ ਮੁਰਗੀਆਂ ਦੀ ਗੱਲ ਕਰਦੇ ਆਪਾਂ, ਤੁਹਾਡੇ ਕੋਲ ਹਰੇਕ ਤਰ੍ਹਾਂ ਦੀ ਬਰੀਡ ਪਈ ਹੈ।
ਹਾਂਜੀ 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 ਹਾਂਜੀ।
ਕਈਆਂ ਦੇ ਵਾਲ ਜ਼ਿਆਦਾ ਨੇ ਹਨਾ, ਜਿਵੇਂ ਕਈਆਂ ਦੇ ਖੰਭ ਜ਼ਿਆਦਾ ਨੇ, ਕਈਆਂ ਦੇ ਪੈਰਾਂ ਤੇ ਜੱਤ ਜੀ ਆਉਂਦੀ ਹੈ। ਇਹ ਮਤਲਬ ਇਹਨਾਂ ਦੇ ਖੁਰਾਕ ਖਰੂਕ ਦਾ ਕਿਵੇਂ ਸਿਸਟਮ, ਕਿਵੇਂ ਪਾਉਣੀ ਪੈਂਦੀ ਹੈ ਖੁਰਾਕ ਇਹਨਾਂ ਨੂੰ?
ਇਹ ਖੁਰਾਕ ਵੈਸੇ ਸਾਰਿਆਂ ਦੀ ਸੇਮ ਹੀ ਹੈ ਜੀ, ਸਪੈਸ਼ਲ ਆਉਂਦੀ ਆ।
ਹੂੰ
ਮੰਨ ਕੇ ਚੱਲੋ ਇਹਨਾਂ ਦੀ ਬੱਚਿਆਂ ਦੀ ਅਲੱਗ ਹੁੰਦੀ, ਜਦੋਂ ਬੱਚਾ ਛੋਟਾ ਹੁੰਦਾ ਉਹਦੀ ਅਲੱਗ, ਜਿਵੇਂ ਜਿਵੇਂ ਵੱਡਾ ਹੁੰਦਾ ਉਹਦੀ ਅਲੱਗ।
ਹੂੰ ਜੀ।
ਉਸ ਤੋਂ ਬਾਅਦ ਜਿਵੇਂ ਆ ਬਰੀਡਰ ਪੇਅਰ ਆ, ਇਹਨਾਂ ਦੀ ਖੁਰਾਕ ਇੱਕ ਹੁੰਦੀ, ਸੇਮ ਹੀ ਪਾਉਣੀ ਇਹਨਾਂ ਨੂੰ।
ਸੇਮ ਹੀ ਪਾਉਣੇ।
ਹਾਂਜੀ, ਗੇਮ ਗੋਦਰੇਜ ਦੀ ਗਰੋਵਰ ਫੀਡ ਆਉਂਦੀ ਆ, ਸੇਮ ਉਹ ਫੀਡ ਉਹੀ ਪਾਈ ਦੀ ਜੀ।
ਹਾਂਜੀ, ਉਹੀ ਪਈ ਦੀ ਹੈ।
ਹਾਂਜੀ
ਤੇ ਹੁਣ ਜਿਵੇਂ ਤੁਹਾਡੇ ਬਾਪੂ ਜੀ ਨੇ ਹਨਾ, ਜਿਵੇਂ ਤੁਹਾਡੀ ਬੇਟੀ ਹੈ, ਤੇ ਇਹ ਇਹਨਾਂ ਨੂੰ ਕਿੰਨਾ ਕੁ shonk ਨਾਲ, ਜਿਵੇਂ ਹੁਣ ਬੇਟੀ ਤੁਹਾਡੀ ਬਹੁਤ ਚਾਅ ਕਰਦੀ ਹੈ ਜੀ ਹਨਾ, ਇਹਦੇ ਬਾਰੇ ਜ਼ਰੂਰ ਦੱਸੋ ਸਾਨੂੰ।
ਹਾਂਜੀ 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 ਹਾਂਜੀ। ਬੇਟੀ ਇੱਥੇ ਆ ਕੇ ਇਹਨਾਂ ਬਹੁਤ ਇਹਨਾਂ ਨਾਲ ਖੇਡਦੀ ਆ, ਉਹਨੂੰ ਵੀ ਮੰਨ ਲਓ ਛੋਟੀ ਹਾਲੇ ਪਰ ਉਹਨੂੰ shonk ਬਹੁਤ ਆ।
ਹੂੰ
ਜਿਵੇਂ ਸਾਨੂੰ shonk ਪਿਆ ਛੋਟੇ ਹੁੰਦਿਆਂ ਨੂੰ, ਉਵੇਂ ਉਹਨਾਂ ਨੂੰ।
ਹੂੰ
ਉਹਨੇ ਖਾਣਾ ਆ, ਰੋਟੀ ਖਾਣੀ ਆ, ਇੱਥੇ ਆ ਕੇ ਅੱਧੀ ਕਿੰਨਾ ਸੁੱਟਤੀ, ਬੁਰਕੀ ਸੁੱਟਤੀ ਅੱਧੀ, ਮਤਲਬ ਵੀ ਇੱਕ ਬੁਰਕੀ ਆਪ ਖਾ ਲਈ, ਇੱਕ ਇਹਨਾਂ ਨੂੰ ਸੁੱਟਤੀ।
ਹੂੰ ਅੱਛਾ।
ਫਿਰ ਇੱਥੇ ਆ ਕੇ ਉਹ ਵੀ ਉਹਨਾਂ ਦਾ ਵੀ ਜੀ ਲੱਗ ਜਾਂਦਾ ਉਵੇਂ ਬਸ ਇਹ ਹੈਗਾ ਇਹਨਾਂ ਦਾ।
ਹੂੰ ਜੀ ਲੱਗ ਜਾਂਦਾ ਜੀ ਪੂਰਾ। ਤੇ ਜਿਵੇਂ ਤੁਸੀਂ ਹੁਣ ਆਪ ਦੱਸਦੇ ਹੋ ਨਾ ਵੀ ਤੁਸੀਂ ਮੁਰਗਿਆਂ ਦਾ shonk ਰੱਖਦੇ ਹੋ, ਤੇ ਇੱਕ ਬੰਦੇ ਨੂੰ ਸਕੂਨ ਦੀ ਲੋੜ ਹੁੰਦੀ ਹੈ, ਜਿਵੇਂ ਆਮ ਤਾਂ ਜਦੋਂ ਬੰਦਾ ਤੁਰਿਆ ਫਿਰਦਾ ਟੈਨਸ਼ਨਾਂ ਹੁੰਦੀਆਂ ਨੇ ਦਿਮਾਗ ਤੇ, 100 ਚੀਜ਼ਾਂ ਬੰਦਾ ਸੋਚਦਾ, ਤੇ ਇੱਥੇ ਜਦੋਂ ਆਉਣੇ ਹੋ ਸਕੂਨ ਕਿੰਨਾ ਕੁ ਮਿਲਦਾ ਹੈ?
ਹਾਂਜੀ ਹਾਂਜੀ ਹਾਂਜੀ।
ਮੈਨੂੰ ਤਾਂ ਲੱਗਦਾ ਬਈ ਜਾਨਵਰਾਂ 'ਚ ਜਿੰਨਾ ਸਕੂਨ ਓਨਾ ਕਿਤੇ ਹੈ ਹੀ ਨਹੀਂ ਦੁਨੀਆ 'ਚ, ਜਿੰਨੇ ਇੱਥੇ ਆ ਕੇ ਸ਼ਾਂਤੀ ਮਿਲਦੀ ਹੈ, ਸਟ੍ਰੈਸ ਦੂਰ ਹੁੰਦਾ।
ਹੂੰ।
ਮੈਨੂੰ ਨਹੀਂ ਲੱਗਦਾ ਕਿਤੇ ਹੋਰ ਜਾ ਕੇ ਵੀ ਆਪਾਂ ਨੂੰ ਵੀ ਸਟ੍ਰੈਸ ਜਾਂ ਆਪ ਨੂੰ ਟੈਨਸ਼ਨ ਦੂਰ ਹੁੰਦੀ ਹੈ। ਇੱਥੇ ਆ ਕੇ ਕੋਈ ਯਾਦ ਹੀ ਨਹੀਂ ਹੁੰਦਾ ਕੋਈ ਚੀਜ਼, ਕੋਈ ਟੈਨਸ਼ਨ ਹੋਵੇ ਕਿਸੇ ਤਰ੍ਹਾਂ ਦੀ। ਇਹਨੂੰ ਜਦੋਂ ਫੀਡ ਪਾਉਣੇ, ਸੰਭਾਲਦੇ ਆ, ਖੁੱਲ੍ਹੇ ਛੱਡਦੇ ਆ, ਤਾੜਦੇ ਆ, ਬਸ ਧਿਆਨ ਇੱਥੇ ਇਹਨਾਂ ਦਾ ਧਿਆਨ ਇੱਥੇ ਹੀ ਰਹਿ ਜਾਂਦਾ ਹੈਗਾ, ਜਾਨਵਰਾਂ 'ਚ ਰਹੇ, ਬਾਹਰਲੀ ਦੁਨੀਆ ਦਾ ਸੰਪਰਕ ਹੀ ਟੁੱਟ ਜਾਂਦਾ।
ਜਾਨਵਰਾਂ 'ਚ ਹੀ ਰਹਿੰਦਾ। ਤੇ ਇੱਕ ਮੈਂ ਹੋਰ ਬੜੀ ਗੱਲ ਦੇਖੀ ਹੈ ਨਾ, ਜਦੋਂ ਆਪਾਂ ਜਾਨਵਰ ਰੱਖ ਲਏ ਮੰਨ ਲਓ ਘਰੇ, ਤੇ ਇਹਨੇ ਦੇਖਭਾਲ ਕਰਦੇ ਆ, ਇਹਨਾਂ ਨੂੰ ਦਾਣਾ ਪਾਣੀ ਪਾਉਣੇ ਆ ਹਨਾ, ਇਹ ਝਾਕ ਵੀ ਕਰਦੇ ਬੰਦਾ ਆਊਗਾ, ਤੇ ਬਰਕਤ ਕਿੰਨੀ ਕੁ ਆਉਂਦੀ ਹੈ ਘਰ ਦੇ ਵਿੱਚ?
ਹਾਂਜੀ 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 ਹਾਂਜੀ। ਬਰਕਤ ਹੈਗੀ ਇਹਨਾਂ ਨੂੰ, ਜਦੋਂ ਆਪਾਂ ਦਾਣਾ ਪਾਉਣੇ ਆ, ਇਹਨਾਂ ਨੂੰ ਖਵਾਉਣੇ ਆ, ਬਰਕਤ ਇਹਨਾਂ ਆਪਦੇ ਹਿੱਸੇ।
ਹੂੰ।
ਆਪਾਂ ਤਾਂ ਕੀ ਖਵਾਉਣੇ ਇਹਨਾਂ ਨੂੰ ਜੀ, ਇਹ ਆਪਦੇ ਹਿੱਸੇ ਦਾ ਆਪ ਹੀ ਖਾਂਦੇ ਆ, ਇਹਨਾਂ ਦਾ ਹਿੱਸਾ ਵੀ ਆਪ ਖਾਂਦੇ ਹੀ ਆਪਣਾ।
ਹੂੰ। ਸਹੀ ਗੱਲ ਹੈ।
ਮਤਲਬ ਅਸੀਂ ਇਹਨਾਂ ਦੇ ਹਿੱਸਾ ਅਸੀਂ ਖਾਈ ਜਾਂਦੇ ਆ, ਇਹਨਾਂ ਦੇ ਦੇਣ ਸ਼ਾਇਦ ਅਸੀਂ ਖਾਈ ਜਾਂਦੇ ਅੱਗੇ, ਇਹ ਨਹੀਂ ਆਪਾਂ ਇਹਨਾਂ ਨੂੰ ਪਾਉਣੇ ਆ।
ਹੂੰ। ਹੂੰ।
ਹਾਂਜੀ।
ਵੀ ਬੰਦਾ ਨਹੀਂ ਕੁਝ ਖਵਾ ਸਕਦਾ।
ਇਹ ਆ।
ਉਹ ਜਿਵੇਂ ਅੱਜ ਕੱਲ੍ਹ ਇੱਕ ਰੀਲਾਂ 'ਚ ਬੜਾ ਟ੍ਰੈਂਡਿੰਗ ਚੱਲਦਾ ਹੁੰਦਾ, ਕਹਿੰਦੇ ਵੀ ਜੇ ਤੁਹਾਡੇ ਘਰੇ ਕੋਈ ਜਾਨਵਰ ਆ ਗਿਆ ਨਾ, ਵੀ ਤੁਸੀਂ ਲੈ ਆਂਦਾ, ਵੀ ਉਹ ਤੁਸੀਂ ਨਹੀਂ ਲੈ ਕੇ ਆਂਦਾ, ਉਹ ਆਪ ਆਇਆਗਾ ਆਪਦੇ ਹਿੱਸੇ ਦਾ ਖਾਣ।
ਹਾਂਜੀ ਹਾਂਜੀ। ਆਪ ਆਇਆ, ਸਹੀ ਗੱਲ ਹੈ ਜੀ। ਇਹ ਹੋ ਸਕਦਾ ਵੀ ਇਹਨਾਂ ਦਾ ਹਿੱਸਾ ਦਾ ਅਸੀਂ ਖਾਈ ਜਾਂਦੇ ਅੱਗੇ। ਹਾਂਜੀ ਹਾਂਜੀ ਹਾਂਜੀ।
ਇਹ ਵੀ ਕੋਈ ਉਹ ਨਹੀਂ। ਤੇ ਹੋਰ ਕਿਹੜੇ ਕਿਹੜੇ ਜਾਨਵਰ ਤੁਸੀਂ ਇਸ ਸਮੇਂ ਰੱਖ ਰੱਖੇ?
ਬਾਈ ਕੋਚਿਨ ਬੈਂਟਮ ਹੈ, ਫੈਂਸੀ ਸਿਲਵਰ ਸਪਰਾਈਟ ਹੈ, ਅਮਰੀਕਨ ਸਿਲਕੀ ਹੈ, ਜੈਪਨੀਜ਼ ਬੈਂਟਮ ਹੈ, ਸੁਲਤਾਨ ਨਸਲ ਹੈ ਤੇ ਫੀਨਿਕਸ ਲੌਂਗ ਟੇਲ ਹੈ ਤੇ ਟਰਕੀ ਬਰਡ ਹੈ, ਆਪਣਾ ਗਿਨੋਫਾਲ ਆ, ਚਿੰਚਕੋਰ ਵੀ ਕਹਿ ਦਿੰਦੇ ਆਪਾਂ, ਚੁਰਚੁਰੇ ਕਹਿ ਦਿੰਦੇ ਆਪਾਂ ਚ, ਤੇ ਬਟੇਰ ਹੈਗੇ ਜੀ।
ਹੂੰ। ਜੀ। ਹੂੰ। ਹੂੰ। ਜੀ। ਬਟੇਰ ਹੈਗੇ ਆ, ਮਤਲਬ ਵੀ
ਹਾਂਜੀ। ਤੇ ਅਸੀਲ ਹੈਗੇ ਆ, ਦੇਸੀ ਮੁਰਗੇ ਹੈਗੇ ਆ।
ਸੀਲ ਤੇ ਦੇਸੀ ਮੁਰਗੇ ਵੀ ਨਾਲ ਰੱਖ ਰੱਖੇ ਆ।
ਹਾਂਜੀ, ਉਹ ਵੀ ਹੈਗੇ। ਹਾਂਜੀ
ਜਿਨ੍ਹਾਂ ਦੇ ਮਤਲਬ ਚਿਹਰੇ ਤੇ ਵਾਲ ਆਉਂਦੇ ਆ, ਉਹ ਕਿਹੜੀ ਕਿਹੜੀ ਬਰੀਡ ਆ ਤੁਹਾਡੇ ਕੋਲੇ?
ਹਾਂਜੀ। ਜਿਹੜਾ ਸਿਲਕੀ ਹੈ, ਅਮਰੀਕਨ ਸਿਲਕੀ ਹੈ ਜੀ, ਉਹ ਤੇ ਵੀ ਉਹ ਕਾਟਨ ਵਾਂਗੂ ਹੁੰਦੇ, ਜਿਵੇਂ ਕਾਟਨ ਹੁੰਦੀ ਆ, ਤੇ ਉਹਦੇ ਵੀ ਵੀ ਉੱਪਰ ਕੈਪ ਵਾਂਗੂ ਬਣ ਜਾਂਦੇ ਸਿਰ ਹੈੱਡ ਤੇ।
ਹੂੰ। ਜੀ। ਹਾਂਜੀ।
ਸੁਲਤਾਨ ਨਸਲ ਹੈ ਜੀ, ਉਹਦੇ ਵੀ ਮਤਲਬ ਪੂਰੀ ਕੈਪ, ਉਹਨਾਂ ਨਾਲ ਤਾਂ ਥੋੜ੍ਹੇ ਟਾਈਮ ਬਾਅਦ ਵੀ ਜੇ ਜ਼ਿਆਦਾ ਕੈਪ ਵੱਡੀ ਹੋ ਜੇ, ਉਹ ਥੋੜ੍ਹਾ ਦਿਖਣਾ ਘੱਟ ਜਾਂਦਾ, ਫਿਰ ਉਹਨੂੰ ਕਟਿੰਗ ਕਰਨੀ ਪੈਂਦੀ ਹੈ।
ਹਾਂਜੀ।
ਪੋਲਿਸ਼ ਕੈਪ ਹੋ ਗਿਆ, ਪੋਲਿਸ਼ ਕੈਪ ਸੁਲਤਾਨ ਥੋੜ੍ਹਾ ਜਿਹਾ ਵੀ ਸੇਮ ਸੇਮ ਰੇਟ ਨਾਲ ਥੋੜ੍ਹਾ ਫਰਕ ਹੁੰਦਾ, ਪਰ ਹੁੰਦੀਆਂ ਅਲੱਗ ਇਹ।
ਜੀ।
ਤੇ ਉਹ ਹੋ ਗਏ। ਪਰ ਜ਼ਿਆਦਾਤਰ ਬਾਕੀਆਂ ਦੇ ਜ਼ਿਆਦਾ ਵੀ ਪੈਰਾਂ ਪੂਰਾਂ ਤੇ ਖੰਭ ਜ਼ਿਆਦਾ ਹੁੰਦੇ, ਮੌਜ ਹੁੰਦੀ ਹੈ।
ਹਾਂਜੀ।
ਤੇ ਵੈਸੇ ਜ਼ਿਆਦਾ ਕੈਪ ਸਿਲਕੀ ਤੇ ਸੁਲਤਾਨ ਤੇ ਪੋਲਿਸ਼ ਕੈਪ ਦੇ ਜ਼ਿਆਦਾ ਹੁੰਦੇ ਇਹਨਾਂ ਦੇ ਹੁੰਦੀ ਹੈ।
ਤੇ ਇਹ ਜਿਵੇਂ ਹੁਣ ਇਹ ਵਾਲ ਜਿਨ੍ਹਾਂ ਦੇ ਜ਼ਿਆਦਾ ਆਉਂਦੇ ਆ, ਇਹਨਾਂ ਨੂੰ ਮਤਲਬ ਕਿੰਨੇ ਸਮੇਂ ਬਾਅਦ ਕਟਿੰਗ ਵਗੈਰਾ ਕਰਨੀ ਪੈਂਦੀ ਹੈ, ਕੀ ਦੇਖਭਾਲ ਹੈ ਇਹਨਾਂ ਦੀ?
ਹਾਂਜੀ। ਨਹੀਂ, ਜਿਹੜੇ ਬਾਕੀ ਪੈਰਾਂ ਤੇ ਮੌਜ ਜਿਵੇਂ ਉਹਨਾਂ ਦਾ ਨਹੀਂ ਜ਼ਿਆਦਾ ਦੀ ਲੋੜ ਪੈਂਦੀ, ਜਿਹਦੇ ਕੈਪ ਤੇ ਆ ਉਹ ਕਈ ਵਾਰੀ ਜਦੋਂ ਲੱਗੇ ਵੀ ਸਾਨੂੰ ਵੀ ਇਹ ਖੜਨ ਜੇ ਲੱਗ ਪੈਂਦਾ ਵੀ ਕਿਉਂ ਦਿਖਣਾ ਹਟ ਜਾਂਦਾ ਜ਼ਿਆਦਾ, ਉਦੋਂ ਥੋੜ੍ਹੀ ਦਿੱਕਤ ਆਉਂਦੀ, ਮਾੜਾ ਮੋਟਾ ਕਟਿੰਗ ਕਰ ਲਈਦੀ ਥੋੜ੍ਹੀ ਬਹੁਤ, ਉਦੋਂ ਕਰ ਦਈਦੀ ਉਹਨਾਂ ਦੀ।
ਜੀ। ਹੂੰ। ਠੀਕ।
ਹਾਂਜੀ
ਠੀਕ ਹੈ ਜੀ। ਤੇ ਹੁਣ ਇਹ ਟਰਕੀ ਵਗੈਰਾ ਦੀ ਗੱਲ ਕਰ ਲੈਂਦੇ ਆ, ਜਾਂ ਟਰਕੀ ਦੀ ਆਪਾਂ ਬਾਅਦ ਚ ਕਰਦੇ, ਪਹਿਲਾਂ ਰੇਟ ਦੀ ਗੱਲ ਕਰਦੇ ਹਾਂ, ਕਿਉਂਕਿ ਬੜੇ ਲੋਕ ਹੁਣ ਵੀਡੀਓ ਦੇਖ ਰਹੇ ਹੋਣਗੇ, ਉਹਨਾਂ ਦੇ ਮਨ 'ਚ ਇਹ ਵੀ ਸਵਾਲ ਉੱਠਦਾ ਹੋਊ ਵੀ ਯਾਰ ਵੀ ਜਾਨਵਰ ਤਾਂ ਬੜੇ ਸੋਹਣੇ ਆ, ਵੀ ਖੌਰੇ ਕਿੰਨੇ ਕੁ ਮਹਿੰਗੇ ਹੋਣਗੇ।
ਹਾਂਜੀ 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 ਹਾਂਜੀ।
ਤੇ ਇੱਕ ਗੱਲ ਜ਼ਰੂਰ ਦੱਸੋ ਵੀ ਲਾਈਨ ਬਾਈ ਲਾਈਨ ਵੀ ਨਾਮ ਲੈ ਕੇ ਵੀ ਕੀ ਕਿੰਨੇ ਕੁ ਪ੍ਰਾਈਸ ਤੱਕ ਮਿਲੇ ਨੇਗੇ ਤੁਹਾਨੂੰ?
ਇਹ ਜੀ ਨਾ ਜਿਹੜੇ ਫੈਂਸੀ ਬਰੀਡ ਹੈ, ਇਹ ਕਲਰ ਦਾ ਵੀ ਥੋੜ੍ਹਾ ਮੈਟਰ ਕਰਦੀ ਹੈ ਪ੍ਰਾਈਸ ਦਾ, ਜਿਵੇਂ ਕਲਰ ਦਾ ਫਰਕ ਹੁੰਦਾ ਜਿਵੇਂ ਮਹਿੰਗੇ ਸਸਤੇ ਦਾ।
ਜੀ। ਹੂੰ।
ਜਿਵੇਂ ਕੋਚਿਨ ਬੈਂਟਮ ਹੈ ਇਹ, ਮੰਨ ਕੇ ਚੱਲੋ ਵੀ ਕਲਰਾਂ ਹਿਸਾਬ ਤੋਂ ਵੀ ਆਮ ਚੰਗੀ ਕੁਆਲਿਟੀ ਦਾ ਪੂਰਾ ਪਿਓਰ ਕਹਿ ਦਿੰਦੇ ਆਪਾਂ ਵੀ 5 ਤੋਂ 7 ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਜੀ। ਹੂੰ। ਜੀ। 5-7 ਹਜ਼ਾਰ ਤੋਂ।
ਹਾਂ, ਉਸ ਤੋਂ ਬਾਅਦ ਵੀ ਕਈ ਕਲਰ ਆਉਂਦੇ ਇਹਨਾਂ 'ਚ, ਤੇ ਉਸ ਹਿਸਾਬ ਦੇ 5, 7, 15, 20 ਤੱਕ, ਜਿੱਥੋਂ ਤੱਕ ਵੀ ਮਤਲਬ ਕਲਰ ਦੀ ਡਿਮਾਂਡ ਹੁੰਦੀ ਹੈ ਕੇਰਲਾ ਸਾਈਡ ਉੱਧਰੋਂ, ਉਸ ਰੇਟ ਦਾ ਫਰਕ ਹੁੰਦਾ ਇਹਨਾਂ ਦਾ।
ਹਾਂਜੀ। ਜੀ। ਜੀ।
ਉਸ ਤੋਂ ਬਾਅਦ ਹੀ ਸਿਲਵਰ ਸਪਰਾਈਟ ਹੈ ਜਿਹੜਾ, ਇਹ ਦੋ ਕਲਰਾਂ 'ਚ ਆਉਂਦਾ ਜੀ, ਇੱਕ ਗੋਲਡਨ ਸਪਰਾਈਟ ਆਉਂਦਾ ਹੈਗਾ, ਇੱਕ ਸਿਲਵਰ ਸਪਰਾਈਟ ਆਉਂਦਾ ਹੈਗਾ।
ਹੂੰ। ਹਾਂਜੀ।
ਤੇ ਇਹਨਾਂ ਦੇ ਵੀ ਚੰਗੀ ਪੂਰਾ ਚੰਗੀ ਕੁਆਲਿਟੀ ਦੇ 5-7 ਹਜ਼ਾਰ ਤੋਂ ਸਟਾਰਟਿੰਗ ਹੋਏ, 5000 ਤੋਂ ਸਟਾਰਟਿੰਗ ਹੋ ਜਾਂਦੀ ਇਹਨਾਂ ਦੀ ਪੇਅਰ ਤੋਂ।
5000 ਤੋਂ ਸਟਾਰਟਿੰਗ ਹੋ ਜਾਂਦੀ ਹੈ।
ਹਾਂਜੀ, ਪੇਅਰ ਤੋਂ ਹੀ। ਹਾਂਜੀ।
ਤੇ ਉਸ ਤੋਂ ਬਾਅਦ ਜਿਵੇਂ ਹੁਣ ਤੁਸੀਂ ਸੁਲਤਾਨ ਦੀ ਗੱਲ ਕਰ ਲੈਂਦੇ ਆ।
ਉਸ ਤੋਂ ਬਾਅਦ ਹਾਂਜੀ ਸੁਲਤਾਨ, ਇਹ ਬਰੀਡ ਬਈ ਬਾਕੀ ਤਾਂ ਕਿਵੇਂ ਤੁਹਾਨੂੰ ਦੱਸੇ ਕੋਚਿਨ ਬੈਂਡੂ, ਸਿਲਵਰ ਸਪਰਾਈਟ, ਸਿਲਕੀ ਹੋ ਗਏ, ਇਹ ਤਾਂ ਆਪਣੇ ਖਰ ਪੰਜਾਬ 'ਚ ਬਰੀਡ ਲੋਕ ਬਹੁਤ ਸ਼ੌਂਕ ਰੱਖੀ ਬੈਠੇ ਆ।
ਹੂੰ।
ਜਿਹੜੇ ਸੁਲਤਾਨ ਆ ਇਹ ਬਹੁਤ ਘੱਟ ਮੰਨ ਲਓ ਪੰਜਾਬ 'ਚ ਹਜੇ ਤੱਕ ਨਹੀਂ, ਸ਼ਾਇਦ ਵੀ ਕਈ ਵੀਰਾਂ ਕੋਲੇ ਹੋਵੇ ਆਪਾਂ, ਹਾਂ ਵੀ ਹੋ ਸਕਦੇ, ਇਹ ਨਹੀਂ ਕਹਿੰਦੇ ਆਪਾਂ ਹੈ ਨਹੀਂ, ਪਰ ਜਿੱਦਾਂ ਮੈਂ ਨਹੀਂ ਹਜੇ ਤੱਕ ਵੀ ਕਿਸੇ ਕੋਲੇ ਆਪਣੇ ਪੰਜਾਬ 'ਚ ਕਿਸੇ ਕੋਲੇ ਵੇਖਿਆ, ਹੋ ਸਕਦਾ ਕਿਸੇ ਨੇ ਵੀ ਰੱਖੇ ਹੋਣ ਜਾਂ ਆਪਣੇ ਕੋਲੇ ਨਹੀਂ ਨੌਲੇਜ।
ਸੁਲਤਾਨ ਵੀ ਘੱਟ ਹੈ। ਹੂੰ।
ਤੇ ਇਹ ਆਪਣੇ ਮੈਂ ਬਹੁਤ ਚਿਰ ਦਾ ਇਹ ਬਰੀਡ ਨੂੰ ਲੱਭ ਰਿਹਾ ਸੀ, ਮੈਨੂੰ ਮਿਲੀ ਸੀ, ਫਿਰ ਕੇਰਲਾ 'ਚ ਮੰਗਵਾਈ ਸੀ ਇਹ, ਮੈਂ ਕੇਰਲਾ ਤੋਂ ਮੰਗਵਾਈ ਸੀ।
ਜੀ। ਕੇਰਲਾ ਤੋਂ ਸਪੈਸ਼ਲੀ।
ਹਾਂਜੀ, ਇਹ ਸਪੈਸ਼ਲ ਮੰਗਵਾਈ ਸੀਗੀ।
ਇਹ ਕਿੰਨੇ ਕੁ ਰੇਟ 'ਚ ਮਿਲੇ ਨੇ ਆਪਾਂ ਨੂੰ?
ਇਹ ਉੱਥੋਂ ਤਾਂ ਹੀ ਆਪਾਂ ਨੂੰ 9000 ਦਾ ਮਿਲ ਗਿਆ ਸੀਗਾ, ਤੇ 9000 ਦਾ ਮਿਲ ਗਿਆ ਸੀ।
9000 ਦਾ। ਇੱਥੇ ਮੈਨੂੰ ਲੱਗਦਾ ਜੇ ਇੱਥੋਂ ਲੈਣ ਇੱਥੇ ਮਹਿੰਗਾ ਮਿਲਦਾ ਉਹ।
ਇੱਥੇ ਮਹਿੰਗਾ ਹੀ। ਹਾਂਜੀ, ਇੱਥੇ ਫਿਰ ਜਿਹੜੇ shonk ਰੱਖਦੇ, ਵੈਸੇ shonk ਦਾ ਕੋਈ ਮੁੱਲ ਤਾਂ ਨਹੀਂ ਹੁੰਦਾਗਾ, ਤੇ ਵੈਸੇ ਇੱਥੇ ਮੈਨੂੰ ਪੰਜਾਬ 'ਚ ਬਈ ਮਿਲੇ ਨਹੀਂ ਕਿਸੇ ਤੋਂ, ਇਹ ਕਿਸੇ ਤੋਂ ਨਹੀਂ ਮਿਲੇ ਜੀ।
ਹੂੰ। ਅਸਾਂ ਕਿਸੇ ਤੋਂ ਵੀ ਨਹੀਂ ਮਿਲੇ।
ਇਹ ਉੱਥੋਂ ਫਿਰ ਮੈਂ ਕੇਰਲਾ ਤੋਂ ਆਪਣਾ ਕੋਈ ਸੱਜਣ ਮਿੱਤਰ ਹੈਗਾ, ਉਹਨੂੰ ਕਹਿ ਕੇ ਫਿਰ ਉਹਨੇ ਮੰਗਵਾ ਕੇ ਦਿੱਤਾ ਸੀ ਆਪਾਂ ਨੂੰ।
ਹੂੰ।
ਹਾਂਜੀ
ਤੇ ਹੁਣ ਜਿਵੇਂ ਪੰਜ ਸੱਤ ਬਰੀਡਾਂ ਤੁਸੀਂ ਰੱਖੀ ਬੈਠੇ ਹੋ ਆਲਰੇਡੀ, ਤੇ ਅੱਗੇ ਫਿਰ ਹੈਗੀ ਆ ਸਲਾਹ ਲਿਆਉਣ ਦੀ ਵੀ ਹੋਰ ਵੀ ਲੈ ਕੇ ਆਈਏ?
ਹਾਂਜੀ ਹਾਂਜੀ ਬਾਈ ਜੀ, ਬਰੀਡ ਤਾਂ ਮੇਰੇ ਕੋਲ ਅੱਗੇ ਬਹੁਤ ਸੀਗੀਆਂ, ਇਸ ਤੋਂ ਵੀ ਜ਼ਿਆਦਾ ਸੀ ਕੁਛ ਕੁ, ਮਤਲਬ ਵੀ ਅੱਗੇ ਮੇਰੇ ਤੁਹਾਨੂੰ ਦੱਸਿਆ ਸੀ ਮੈਂ ਕਿਵੇਂ ਲੋਹੇ ਦੇ ਪਿੰਜਰੇ ਬਣੇ ਹੋਏ ਸੀ, ਉਹ ਜਦੋਂ ਬਾਰਿਸ਼ ਮੀਂਹ ਆਉਂਦਾ ਸੀਗਾ ਜੀ, ਉਹ ਨਾ ਗਿੱਲੇ ਹੋ ਕੇ ਥੋੜ੍ਹਾ ਸਮੈਲ, ਇਹਨਾਂ ਨੂੰ ਬਿਮਾਰੀ ਦਾ ਰਿਸਕ ਜ਼ਿਆਦਾ ਹੁੰਦਾ ਸੀ।
ਹੂੰ। ਹਾਂਜੀ। ਜ਼ਿਆਦਾ ਰਿਸਕ ਰਹਿੰਦਾ। ਹਾਂਜੀ।
ਉਸ ਕਰਕੇ ਫਿਰ ਐਤਕੀ ਇੱਧਰ ਪੱਕੇ ਪਿੰਜਰੇ ਕੇਜ ਬਣਾਏ ਇਹਨਾਂ ਦੇ, ਕਿਉਂਕਿ 7-8 ਬਰੀਡਾਂ ਮੇਰੇ ਦੋਸਤਾਂ ਕੋਲੇ ਮਤਲਬ ਵੀ ਉਹ ਛੱਡੀਆਂ ਹੋਈਆਂ ਵੀ ਕੇਜ ਮੈਂ ਸਮਾਨ ਲਿਆਂਦਾ ਪਿਆ ਵੀ ਉਹ ਕੇਜ ਅੱਡ ਕਰਨੇ ਪਏ ਨੇ।
ਹਾਂਜੀ। ਅੱਡ ਕਰ ਦੋ।
ਬੱਤਕਾਂ ਸੀਗੀਆਂ 3-4 ਨਸਲਾਂ ਦੀਆਂ, ਮਸਕੂਵੀ ਸੀ, ਖਾਕੀ ਕੈਂਬਲ, ਰਾਜਹੰਸ, ਉਹ ਵੀ ਰੱਖੇ ਹੋਏ ਸੀ, ਛੋਟਾ ਜਿਹਾ ਪੂਲ ਬਣਾਇਆ ਹੋਇਆ ਸੀ, ਬੱਤਕਾਂ ਦਾ ਵੀ ਰੱਖੇ ਸੀ, ਬਜਰੀ ਪੈਰਟ ਸੀ, ਡਾਇਮੰਡ ਡਵ ਹੋ ਗਏ, ਫਿੰਚਸ ਹੋ ਗਏ, ਜੈਬਰਾ ਫਿੰਚਸ ਹੋ ਗਈਆਂ, ਉਹ ਵੀ ਰੱਖੇ ਹੋਏ ਸੀ ਆਪਣੇ, ਫੈਜ਼ਨ ਫੂਜ਼ਨ ਜੀ, ਮਤਲਬ ਕੋਈ ਫੈਂਸੀ ਬਰਡ ਕੋਈ ਸ਼ਾਇਦ ਹੀ ਇਹੋ ਜਿਹਾ ਹੋਵੇ ਜਿਹੜਾ ਨਾ ਰੱਖਿਆ ਹੋਵੇ ਆਪਾਂ।
ਹੂੰ। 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 ਤੇ ਇੱਕ ਜਿਵੇਂ ਹੁਣ ਮੁਰਗਾ ਦੇਖ ਰਹੇ ਹਾਂ ਨਾ ਆਪਾਂ, ਵੀਡੀਓ ਵੀ ਚੱਲੀ ਜਾਂਦੀ ਮੁਰਗੇ ਦੀ, ਇਹ ਮੁਰਗੇ ਦੀ ਪੂਛ ਬਹੁਤ ਲੰਬੀ ਹੈ, ਇਹ ਕੀ ਨਾਮ ਕੀ ਹੈ ਤੇ ਇਹਦੀ ਖਾਸੀਅਤ ਕੀ ਹੈ?
ਹਾਂਜੀ ਹਾਂਜੀ। ਇਹ ਬਈ ਫਿਨਿਕਸ ਲੌਂਗ ਟੇਲ ਕਹਿ ਦਿੰਦੇ ਇਹਨੂੰ। ਇਹ ਦੋ ਤਿੰਨ ਤਰ੍ਹਾਂ ਚ ਆਉਂਦੇ, ਇੱਕ ਇਹ ਚ ਅਨਾਗਡੋਰੀ ਆਉਂਦਾ ਹੈਗਾ, ਉਹ ਥੋੜੀ ਪੂਛ ਜਿਹੇ ਤੋਂ ਜ਼ਿਆਦਾ ਲੰਬੀ ਹੋ ਜਾਂਦੀ ਹੈ।
ਠੀਕ ਹੈ ਜੀ। ਹਾਂਜੀ।
ਇਹਨੂੰ ਬਈ ਕੁਛ ਕੁ ਇਹਨੂੰ ਆਪਣਾ ਜੰਗਲ ਫੌਲ ਵੀ ਕਹਿ, ਜੰਗਲੀ ਮੁਰਗਾ ਵੀ ਕਹਿ ਦਿੰਦੇ ਇਹਨੂੰ, ਜੰਗਲੀ ਮੁਰਗਾ ਵੀ ਕਹਿੰਦੇ ਆ, ਜੰਗਲ ਫੌਲ ਕਹਿ ਦਿੰਦੇ ਆ।
ਅੱਛਾ, ਜੰਗਲੀ ਮੁਰਗਾ।
ਵੈਸੇ ਇਹ ਫੀਨਿਕਸ ਲੌਂਗ ਟੇਲ ਆ।
ਓਕੇ ਜੀ।
ਇਹ ਆਪਣੇ ਤਾਂ ਨਹੀਂ ਖੈਰ ਬਈ ਪੰਜਾਬ 'ਚ ਇਹ ਨਾ ਸਾਊਥ ਸਾਈਡ, ਉਧਰਲੀ ਸਾਈਡ ਇਹਦੇ ਕੰਪੀਟੀਸ਼ਨ ਹੁੰਦੇ ਆ ਮੁਰਗੇ ਦੇ ਵੀ ਮੁਕਾਬਲੇ ਹੁੰਦੇ ਆ, ਮਤਲਬ ਪੂਛ ਟੂਰਨਾਮੈਂਟ ਕਹਿ ਸਕਦਾ ਆਪਾਂ ਜਿਹਨੂੰ, ਟੇਬਲ ਤੇ ਰੱਖ ਕੇ ਇਹਨੂੰ ਵੀ ਪੂਛ ਲੰਬੀ ਦਾ ਜਿੰਨਾ ਵੀ ਇਹਨੂੰ ਬਈ ਪ੍ਰੋਪਰ ਕੇਜ ਮਿਲੇ, ਇਹਨਾਂ ਦਾ ਅਲੱਗ ਕੇਜ ਮਿਲੇ ਤੇ ਪੂਛ ਬਹੁਤ ਲੰਬੀ ਕਰ ਲੈਂਦਾ ਉਹਦੀ।
ਅੱਛਾ, ਵੀ ਇਹਦੇ ਮੁਕਾਬਲੇ ਹੁੰਦੇ ਆ। ਹਾਂਜੀ। ਹੂੰ।
ਹੁਣ ਜੇ ਆਪਾਂ ਨਾਲ ਰੱਖਦੇ ਆ ਕੋਈ ਨਾਲ ਜਿਹੜੇ ਫੀਮੇਲ ਹੈਗੀਆਂ ਕਿ ਕੇਜ ਵਿੱਚ ਪੈਰ ਪੂਰ ਰੱਖ ਕੇ ਪੂਛ ਟੁੱਟ ਜਾਂਦੀ ਇਹਦੀ, ਪਰ ਸਹੀ ਨੂੰ ਕੇਜ ਪ੍ਰੋਪਰ ਕੇਜ ਮਿਲੇ ਤਾਂ ਇਹ ਪੂਛ ਬਹੁਤ ਲੰਬੀ ਕਰ ਲੈਂਦਾ।
ਅੱਛਾ ਜੀ। ਹੂੰ। ਪੂਛ ਟੁੱਟ ਜਾਂਦੀ ਹੈ। ਕਲਰ ਇਹ ਜੀ।
ਹਾਂਜੀ, ਕਲਰ।
ਤੇ ਇੱਕ ਜਿਹੜੇ ਹੁਣ ਇੱਕ ਜਿਹੜੇ ਡੱਬ ਖੜੱਬੇ ਜੇ ਥੋੜੇ ਜਿਹੇ, ਜਿਹਦੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਨੇ ਵੀ ਇਹਦੇ ਲਾਈਨਿੰਗ ਆਉਂਦੀ ਆ ਖੰਭਾਂ ਉੱਪਰ, ਉਹਦੀ ਕੀ ਖਾਸੀਅਤ ਕੀ ਹੈ ਤੇ ਤੁਹਾਡੇ ਕੋਲੇ ਕਿੰਨੇ ਕੁ ਸਮੇਂ ਤੋਂ ਆ?
ਹਾਂਜੀ, ਸਿਲਵਰ ਸਪਰਾਈਟ। ਹਾਂਜੀ, ਇਹਦੀ ਖਾਸੀਅਤ ਬਈ ਇਹ ਬਰੀਡ ਦੀ ਨਾ ਹਰੇਕ ਖੰਭ ਦੇ ਨਾ ਸਾਈਡ ਤੇ ਬਲੈਕ ਪੈਟਰਨ ਦੇ ਪੈਟਰਨ ਹੁੰਦਾ ਇਹਦਾ ਖੰਭਾਂ ਦਾ ਵੀ, ਹਰੇਕ ਖੰਭ ਦੇ ਸਾਈਡ ਤੇ ਬਲੈਕ ਸ਼ੈਡ ਹੁੰਦੀ ਇਹਦੇ, ਬਾਰਡਰ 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 ਹੁੰਦਾ।
ਅੱਛਾ, ਬਾਰਡਰ ਇੱਕ ਤਰ੍ਹਾਂ ਦਾ ਵੱਜਿਆ ਹੁੰਦਾ,
ਉੱਥੋਂ ਦੀ ਕੁਆਲਿਟੀ ਦਾ ਪਤਾ ਲੱਗਦਾ।
ਪਤਾ ਲੱਗਦਾ।
ਸਹੀ ਕੁਆਲਿਟੀ ਜਿੰਨਾ ਵਧੀਆ ਪੈਟਰਨ ਬਣਾਊਗਾ, ਉਨੀ ਸਹੀ ਕੁਆਲਿਟੀ ਪਿਓਰਟੀ ਚ ਹੋਊਗਾ ਇਹ।
ਹੂੰ। ਤੇ ਮੈਨੂੰ ਐ ਵੀ ਲੱਗਦਾ ਨਾ ਵੀ ਇੱਕ ਵੱਖਰੀ ਜਿਹੀ ਚੀਜ਼ ਹੈ ਹਨਾ।
ਹਾਂਜੀ, ਇਹ ਸਭ ਤੋਂ ਮੁਰਗਿਆਂ 'ਚ ਐਕਟਿਵ ਨਸਲ ਹੈ ਇਹ। ਮਤਲਬ ਕਬੂਤਰਾਂ ਨੂੰ ਬਹੁਤ ਉਡਾਰੀ ਮਾਰਦੀ ਹੈ, ਐਕਟਿਵ ਨਸਲ।
ਅੱਛਾ। ਹੂੰ
ਕਿਵੇਂ ਆਮ ਮੁਰਗੇ ਘੱਟ ਮਾਰਦਾ, ਕਿਵੇਂ ਉਡਾਰੀ ਮਾਰ ਕੇ ਕਿਵੇਂ ਬਨੇਰੇ ਤੇ ਬਹਿ ਗਿਆ, ਨੀਚੇ ਆ ਗਿਆ।
ਹੂੰ।
ਇਹ ਐਕਟਿਵ ਨਸਲ ਆ ਥੋੜੀ, ਐਕਟਿਵ ਨਸਲ ਹੈ ਪੂਰੀ।
ਐਕਟਿਵ ਨਸਲ ਆ। ਤੇ ਇਹਦੇ ਹੁਣ ਬੱਚੇ ਬੁੱਚੇ ਹੈਗੇ ਆਪਣੇ ਕੋਲ?
ਬੱਚੇ ਹੈਗੇ ਹੀ ਆ, ਆਪਾਂ ਬਰੀਡਿੰਗ ਕਰਵਾ ਲਈ ਦੀ, ਇਹਦੇ ਹੋ ਜਾਂਦੇ ਬਰੀਡਿੰਗ ਆਪਣੇ ਕੋਲੇ।
ਅੱਛਾ, ਬਰੀਡਿੰਗ ਹੋ ਜਾਂਦੀ ਹੈ।
ਹਾਂਜੀ।
ਤੇ ਜਿਵੇਂ ਹੁਣ ਹੋਰ ਵੀ ਬੜੇ ਤਰ੍ਹਾਂ ਦੀਆਂ ਕਿਸਮਾਂ ਨੇ, ਤੁਹਾਨੂੰ ਪਸੰਦ ਕਿਹੜੀ ਸਭ ਤੋਂ ਵਧੀਆ ਕਿਹੜੀ ਲੱਗਦੀ ਤੁਹਾਨੂੰ ਇਹਦੇ?
ਵੈਸੇ ਮੈਨੂੰ ਤਾਂ ਜੀ ਸੁਲਤਾਨ, ਜਿਹੜੀ ਤੁਹਾਨੂੰ ਅੱਗੇ ਤੁਹਾਨੂੰ ਦੱਸ ਕੇ ਹਟਾਂਗਾ, ਸੁਲਤਾਨ, ਇੱਕ ਮਿਲੀ ਫਲਾਵਰ ਆਉਂਦਾ ਗਾ, ਉਹ ਵੀ ਆਪਣੇ ਕੋਲੇ, ਉਹਦੀ ਥੋੜੀ ਕੇਅਰ ਜ਼ਿਆਦਾ ਹੈਗੀ ਆ, ਵੀ ਬਿਮਾਰੀ ਦਾ ਥੋੜਾ ਡਰ ਹੈਗਾ, ਉਹ ਬਰੀਡਿੰਗ ਥੋੜੀ ਘੱਟ ਕਰਦਾ ਆਮ ਮੁਰਗਿਆਂ ਨਾਲੋਂ।
ਹੂੰ। ਜੀ। ਹੂੰ। ਜੀ।
ਥੱਲੇ ਉਹਦੇ ਮਤਲਬ ਕਹਿ ਸਕਦਾ ਵਾਲ ਹੁੰਦੇ ਉਹਦੇ ਵਿੱਚੋਂ ਥੱਲੇ।
ਹੂੰ ਹੂੰ। ਜੀ ਜੀ।
ਹਾਂਜੀ, ਉਹ ਫੇਵਰਟ ਨਸਲ ਦੇ ਸੁਲਤਾਨ ਤੇ ਮਿਲੀ ਫਲਾਵਰ ਹੈ।
ਇਹ ਦੋਨੇ ਪਸੰਦ ਨੇ।
ਹਾਂਜੀ।
ਤੇ ਹੁਣ ਜਿਵੇਂ ਮੁਰਗੀਆਂ ਦੀ ਗੱਲ ਕਰਦੇ ਨਾ, ਵੇਚਣੇ ਤਾਂ ਤੁਸੀਂ ਹੈ ਨਹੀਂ, ਵੇਚਣੀਆਂ ਜਮੀ ਨਹੀਂ ਹੈਗੀਆਂ।
ਹਾਂਜੀ। ਨਹੀਂ ਨਹੀਂ ਜੀ, shonk ਰੱਖੇ ਹੋਏ ਆ।
ਤੇ ਜਿਵੇਂ ਹੁਣ ਖੁੱਡੇ ਬੜੇ ਸੋਹਣੇ ਬਣਵਾ ਰੱਖੇ ਆ ਪੂਰਾ, ਜਿਵੇਂ ਇੱਕ ਤਰ੍ਹਾਂ ਕਹਿੰਦੀ ਵੀ ਇਹਨਾਂ ਦੇ ਘਰ ਹੀ ਬਣੇ ਹੋਏ ਨੇ।
ਹਾਂਜੀ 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 ਹਾਂਜੀ।
ਇਹ ਮਤਲਬ ਪਾਉਣ ਪੂਣ ਦਾ ਪਹਿਲਾਂ ਪ੍ਰਬੰਧ ਪਹਿਲੀ ਕਰਕੇ ਰੱਖਿਆ ਸੀ ਕਿ ਬਾਅਦ ਚ, ਮਤਲਬ ਜਿਵੇਂ ਜਿਵੇਂ ਲਿਆਈ ਗਏ ਉਵੇਂ ਪਾਈ ਗਏ?
ਨਹੀਂ, ਪਹਿਲਾਂ ਤੁਹਾਨੂੰ ਦੱਸਿਆ ਸੀ ਜਿਵੇਂ ਲੋਹੇ ਦੇ ਕੇਜ ਬਣੇ ਹੋਏ ਸੀਗੇ, ਜਿਵੇਂ ਆਪਣੇ ਹੁਣ ਆਪਣੇ ਆਪ ਪਏ ਇੱਥੇ ਲੋਹੇ ਦੇ, ਉਹ ਵੀ ਸੈਪਰੇਟ ਸੀ ਇਹਨਾਂ ਦੇ, ਵੀ ਇਕੱਠੇ ਨਹੀਂ ਰੱਖੇ, ਫਿਰ ਸਾਡੇ ਫਿਰ ਮਿਕਸ ਹੋ ਜਾਂਦੇ ਜੀ, ਇਹ ਅੱਡ ਅੱਡ ਰੱਖਣੀ ਪੈਂਦੀ ਹੈ ਬਰੀਡ।
ਹੂੰ। ਹਾਂਜੀ। ਜੀ। ਹਾਂਜੀ।
ਪਹਿਲਾਂ ਲੋਹੇ ਦੇ ਬਣਾਏ ਸੀ, ਫਿਰ ਤੁਹਾਨੂੰ ਦੱਸਿਆ ਵੀ ਬਾਰਿਸ਼ ਮੀਂਹ 'ਚ ਸਾਨੂੰ ਥੋੜ੍ਹੀ ਦਿੱਕਤ ਆਉਂਦੀ ਸੀਗੀ ਇਹਨਾਂ ਦੇ ਵੀ, ਸਮੈਲ ਵੀ ਆਉਂਦੀ ਸੀ ਕਿਉਂ ਗਿੱਲਾ ਹੋ ਜਾਂਦਾ ਸੀਗਾ, ਉੱਪਰ ਓਪਨ ਹੁੰਦਾ ਸੀ, ਫਿਰ ਸਿਆਲ 'ਚ ਉਹਨਾਂ ਨੂੰ ਢੱਕਣਾ ਕਵਰ ਕਰਨਾ ਪੈਂਦਾ ਸੀ, ਧਿਆਨ ਜ਼ਿਆਦਾ ਰੱਖਣਾ ਪੈਂਦਾ ਸੀ।
ਹੂੰ। ਜੀ। ਹਾਂਜੀ ਹਾਂਜੀ।
ਇਸ ਕਰਕੇ ਸਾਨੂੰ ਅਸੀਂ ਪੱਕੇ ਕਰਨੇ ਪਏ। ਹੁਣ ਵਿੱਚ ਹੀ ਅਸੀਂ ਇਹਦੇ ਵਾਸਤੇ ਗਰਮੈਸ਼ ਵਾਸਤੇ ਵੀ ਪੁਆਇੰਟ ਛੱਡੇ ਹੋਏ ਆ, ਵੀ ਹੀਟ ਵਾਸਤੇ ਬਲਬ ਜੇ ਠੰਡ 'ਚ ਵੀ ਲੱਗੇ, ਉਹ ਬਲਬ ਲਾਏ ਵੇ ਹੀਟਿੰਗ ਵਾਲੇ, ਸਿਆਲ ਵਾਸਤੇ ਜੋ ਲਾਏ ਕਵਰ ਕੀਤੇ ਹੋਏ ਆ।
ਹੂੰ। ਜੀ। ਬੱਲਬ ਲਾਏ ਹੋਏ। ਤੇ ਹੁਣ ਬੱਚੇ ਕਿੰਨੇ ਕੁ ਕਢਾ ਰੱਖੇ, ਕਿਹੜੀ ਕਿਹੜੀ ਬਰੀਡ ਦੇ ਬੱਚੇ ਹੈਗੇ ਆਪਣੇ ਕੋਲੇ?
ਬੱਚੇ ਕੋਚਿਨ ਬੈਂਟਮ ਦੇ ਹੈਗੇ ਆ, ਸਿਲਵਰ ਸਪਰਾਈਟ ਦੇ ਹੈਗੇ ਆ, ਸਿਲਕੀ ਦੇ ਹੈਗੇ ਆ, ਫੀਨਿਕਸ ਲੌਂਗ ਟੇਲ ਦੇ ਹੈਗੇ ਆ।
ਹੂੰ। ਜੀ।
ਹਾਂਜੀ, ਬਾਕੀ ਬਰੀਡ ਦੇ ਬੱਚੇ ਸਾਰੇ ਜੇ ਆਪਣੇ ਯਾਰ ਮਿੱਤਰ ਦੋਸਤ ਜੋ ਕੋਈ ਮੰਗਦਾ ਉਹ ਲੈ ਜਾਂਦੇ ਆ ਜੀ।
ਤੇ ਹੂੰ।
ਫਿਰ ਵੈਸੇ ਬਰੀਡ ਬੱਚੇ ਸਾਰੇ ਨਸਲਾਂ ਦੇ ਆਪਣੇ ਕੋਲ ਹੈਗੇ ਆ।
ਅੱਛਾ ਜੀ। ਸਾਰੀ ਨਸਲਾਂ।
ਹਾਂਜੀ।
ਇਹ ਆਂਡੇ ਸੇਵਾ ਤੇ ਕਿੰਨੇ ਸਮੇਂ ਬਾਅਦ ਬੱਚੇ ਕੱਢਦੀਆਂ ਨੇ?
ਇਹ ਵੈਸੇ ਤਾਂ ਬਈ ਕਿਹੜੇ ਅਸੀਲ ਹੁੰਦੀ ਹੈ ਨਾ, ਉਹ ਤਾਂ ਕੋਈ ਚੰਗੀ ਪੌਟ ਕੋਈ 7 ਆਂਡੇ 8 ਆਂਡੇ ਲਾ ਕੇ ਸੇਵਾ ਮੰਗ ਲੈਂਦੀ ਆ।
ਹਾਂਜੀ। ਜੀ।
ਇਹ ਜਿਹੜੇ ਇਹ ਫੈਂਸੀ ਬਰੀਡ ਹੈ, ਇਹ ਬਸ ਵੈਸੇ ਤਾਂ ਸੇਮ ਹੀ ਹੁੰਦਾ ਗਾ, ਕੋਈ ਜ਼ਿਆਦਾ ਫਰਕ ਨਹੀਂ। ਕਿਵੇਂ ਕੋਚਿਨ ਬੈਂਟ 10-12 ਆਂਡੇ ਲਾ ਕੇ ਸੇਵਾ ਮੰਗ ਲੈਂਦੀ ਹੈ, ਸਿਲਵਰ ਸਪਰਾਈਟ ਵੀ 10-11 ਆਂਡੇ ਲਾ ਕੇ ਸੇਵਾ, ਸਿਲਕੀ ਦਾ ਵੀ ਸੇਮ ਇਹੀ ਆ।
ਅੱਛਾ ਜੀ।
21 ਦਿਨਾਂ ਤੋਂ ਮਤਲਬ ਆਂਡਾ ਹੈਚ ਹੋ ਕੇ ਬੱਚਾ ਨਿਕਲਦਾ ਇਹਨਾਂ ਚੋਂ, ਇੱਕ ਇਹਨਾਂ ਤੋਂ ਨਿਕਲਦਾ ਇਹਨਾਂ ਦਾ ਵੀ।
21 ਦਿਨ ਦੇ ਵਿੱਚ। ਤੇ ਇੱਕ ਜਿਵੇਂ ਹੋਰ ਆਪਾਂ ਚੀਜ਼ ਦੇਖੀ ਸੀ ਨਾ ਵੀ ਮੁਰਗੀ ਨੂੰ ਬੱਚੇ ਕੱਢਣ ਵਾਲੇ 1.5 ਕੁ ਮਹੀਨਾ ਹੋਏਗਾ ਤੇ ਉਹ ਦੁਬਾਰਾ ਬਰੀਡਿੰਗ ਕਰਕੇ ਆਂਡੇ ਤੇ ਵੀ ਬਹਿ ਗਈ, ਉਹ ਕਿਹੜੀ ਬਰੀਡ ਹੈ ਬਾਈ ਉਹ?
ਹਾਂਜੀ। ਆਂਡੇ ਦੁਆਰਾ ਉਹ ਜੈਪਨੀਜ਼ ਬੈਂਟਮ ਹੈ, ਜਾਪਾਨ ਦਾ ਮੁਰਗਾ।
ਅੱਛਾ, ਜਾਪਾਨ ਦਾ ਮੁਰਗਾ।
ਹਾਂ, ਉਹ ਸਭ ਤੋਂ ਛੋਟਾ ਮੁਰਗਿਆਂ ਚੋਂ ਆਉਂਦਾ ਗਾ ਉਹ।
ਹਾਂਜੀ।
ਹਾਂ, ਜ਼ਿਆਦਾਤਰ ਆਪਣੇ ਪੰਜਾਬ 'ਚ ਪਹਿਲਾਂ ਫੈਂਸੀਆਂ 'ਚ ਉਹੀ ਆਇਆ ਸੀਗਾ, ਛੋਟਾ ਮੁਰਗਾ ਕਹਿੰਦੇ ਜਿਹਨੂੰ, ਜੈਪਨੀਜ਼ ਬੈਂਟਮ ਕਹਿੰਦੇ ਉਹਨੂੰ।
ਠੀਕ ਹੈ ਜੀ।
ਤੇ ਉਹ ਸੀਗੇ ਬਰੀਡਿੰਗ ਕੀਤੀ ਵੀ ਸੀਗੀ ਤੇ ਹੁਣ ਬੱਚੇ ਵੀ ਸ਼ੋਰ ਤੁਹਾਨੂੰ ਦਿਖਾਏ ਸੀ, ਡੇਢ ਡੇਢ ਮਹੀਨੇ ਤੋਂ ਦੁਬਾਰਾ ਉਹਨਾਂ ਨੇ ਬਰੀਡਿੰਗ ਕਰਕੇ ਦੁਬਾਰਾ ਦੁਬਾਰਾ ਫਿਰ ਆਂਡੇ ਦੇ ਸੇਵਾ ਮੰਗ ਲਿਆ ਉਹਨੇ।
ਹੂੰ।